ਇਹਦੇ ਵਿੱਚ ਇੱਕ ਸ਼ਾਰਟ ਡਰੈਸ ਹੈ ਔਰ ਨਿਊਡਿਟੀ ਵਾਲੇ ਕੱਪੜੇ ਹੈ ਔਰ ਹੱਥ 'ਚ ਪਵਿੱਤਰ ਮੁਕਟ ਹੈ ਕਾਲੀ ਮਾਤਾ ਜੀ ਦਾ। ਐਂਡ ਆਫਟਰ that ਉਸਨੇ ਆਹ ਵਾਲਾ ਕਾਲੀ ਮਾਤਾ ਜੀ ਦਾ ਸਵਰੂਪ ਧਾਰਿਆ। 2 ਮਿੰਟ 4 ਸੈਕਿੰਡ ਦੇ ਉੱਪਰ ਅਰਮਾਨ ਮਲਿਕ ਵੱਲੋਂ ਇਹ ਹਨੂਮਾਨ ਜੀ ਦਾ ਸਵਰੂਪ ਧਾਰਿਆ ਗਿਆ। ਜਦੋਂ ਇਹ ਸਾਰਾ ਕੰਮ ਹੋ ਰਿਹਾ ਸੀਗਾ, ਇਹ 6 ਬੰਦੇ ਇੱਥੇ, ਤੇ ਜੇ ਜੱਜ ਸਾਹਿਬ ਨੇ ਸਾਰੇ ਸਾਡੇ ਸਬੂਤ ਦੇਖਣ ਤੋਂ ਬਾਅਦ ਸਾਰੀ ਸਾਡੀ ਪਟੀਸ਼ਨ ਨੂੰ ਵੈਰੀਫਾਈ ਕਰਕੇ ਇਹਨਾਂ ਨੂੰ, ਪੁਲਿਸ ਨੂੰ ਇੱਕ ਨੋਟਿਸ ਕੀਤਾ ਹੈ ਵੀ ਤੁਸੀਂ ਇਹਦੇ 'ਚ ਸਟੇਟਸ ਰਿਪੋਰਟ ਕਹਿੰਦੇ ਆ ਵੀ ਤੁਸੀਂ ਦੱਸੋ ਹੁਣ ਤੱਕ ਕੀ ਕੀਤਾ। ਇੱਕ ਬੰਦਾ, ਤਿੰਨ ਜਨਾਨੀਆਂ ਤੇ ਨਿਊਡਿਟੀ ਵਾਲੇ, ਨਿਊਡਿਟੀ ਦਾ ਮਤਲਬ ਅਸ਼ਲੀਲ video, Snapchat, YouTube, Facebook, Twitter ਹੈ ਆਦਿ ਸੋਸ਼ਲ ਮੀਡੀਆ ਪਲੇਟਫਾਰਮ ਤੇ ਪਰੋਸ ਰਿਹਾ। ਸੁਸਾਇਟੀ ਨੂੰ ਕੀ ਗਲਤ ਮੈਸੇਜ ਆ ਰਿਹਾ ਕਿ ਐਸੇ ਕੰਟੈਂਟ ਸਾਰੇ ਵਾਚ ਕਰਨ ਤੇ ਉਹਨਾਂ ਨੂੰ ਡਿਲੀਟ ਕਰਵਾਉਣ ਔਰ ਉਹਨਾਂ ਦੇ ਪਰਚਾ ਦਰਜ ਕਰਨ, ਕਿਉਂਕਿ ਯੂਟਿਊਬਰਸ ਨੇ ਤਾਂ ਆਪਣੇ ਪੈਸੇ ਕਮਾਣੇ ਆ ਤੇ ਕਲਚਰ ਤਾਂ ਦੇਸ਼ ਦਾ ਖਰਾਬ ਹੋ ਰਿਹਾ, ਸਾਡੇ Punjab ਦਾ ਸੱਭਿਆਚਾਰ ਖਰਾਬ ਹੋ ਰਿਹਾ। ਹੁਣ ਇੱਕ ਥੋੜੇ ਦਿਨਾਂ ਪਹਿਲਾਂ ਤੁਹਾਨੂੰ ਪਤਾ ਹੋਵੇਗਾ, ਇੱਕ ਕਪਲ ਫੋਰਨ ਚਲਾ ਗਿਆ, ਉਹਦੇ ਵਿੱਚ ਵੀ ਇਹੀ ਆਪਣੇ Punjab ਵੱਲੋਂ ਹੀ ਉਹਨੂੰ ਗਲਤ ਕਿਹਾ ਸੀ ਨਾ ਵੀ ਇਹੋ ਜਿਹੇ ਮਤਲਬ ਤੂੰ ਗਲਤ ਪਰੋਸ ਰਿਹਾ FACEBOOK ਤੇ ਜਾਂ ਸੋਸ਼ਲ ਮੀਡੀਆ ਤੇ। ਜੇ ਤਿੰਨ ਬੀਵੀਆਂ, ਇੱਕ ਦਾ ਨਾਮ ਕ੍ਰਿਤਿਕਾ ਮਲਿਕ, ਦੂਜੀ ਦਾ ਹੈਗਾ ਪਾਇਲ ਮਲਿਕ ਤੇ ਤੀਜੀ ਜਿਹਨੂੰ ਇਹ ਵਾਈਫ ਕਹਿੰਦਾ, ਪਤਾ ਨਹੀਂ ਹੈ ਕਿ ਨਹੀਂ ਹੈ, ਬਟ ਉਹ ਵਾਈਫ ਹੀ ਕੰਸੀਡਰ ਕਰਦਾ ਹੈ, ਉਹਦਾ ਨਾਮ ਹੈ ਲਕਸ਼ਦੀਪ। ਹੁਣ ਇੱਕ ਹਿੰਦੂ ਮੈਰਿਜ ਐਕਟ ਹੈ, ਮੈਂ ਤੁਹਾਨੂੰ ਨਾਲ ਦਿਖਾ, ਕੋਈ ਵੀ ਬੰਦਾ ਇੱਕ ਵਾਈਫ ਤੋਂ ਜ਼ਿਆਦਾ ਵਾਈਫ ਨਹੀਂ ਰੱਖ ਸਕਦਾ, ਇਹ ਗੈਰ ਕਾਨੂੰਨੀ ਹੈ। ਔਰ ਉਹ ਖੁਦ ਅਸੈਪਟ ਵੀ ਕਰ ਰਿਹਾ, ਕੁਝ ਮੈਂ ਵੀਡੀਓਜ਼ ਹੁਣ ਦੇਖੀਆਂ ਨੇ ਥੋੜ੍ਹੀ ਦੇਰ ਪਹਿਲਾਂ ਕਿ ਵੀ ਹਾਂ, ਮੇਰੀਆਂ ਦੋ ਵਾਈਫਸ ਹੈ। ਮਾਫੀ ਦਿੱਤੀ ਹੈ, ਉਹ ਵੀ ਸਾਡੇ ਹੀ ਬੰਦੇ ਆ, ਅਸੀਂ ਉਹਨਾਂ ਦਾ ਵਿਰੋਧ ਨਹੀਂ ਕਰਦੇ। ਉਹਨਾਂ ਨੇ ਜੋ ਹਿੰਦੂ ਧਰਮ ਦੀ ਮਾਨਤਾ ਨੇ ਜਾਂ ਸਿੱਖ ਧਰਮ ਦੀਆਂ ਮਾਨਤਾ ਨੇ, ਉਹਦੇ ਮੁਤਾਬਕ ਮਾਫੀ ਦੇਣਾ ਇੱਕ ਪੁੰਨ ਦਾ ਕੰਮ ਹੈ, ਵਧੀਆ ਕੀਤਾ, ਮਾਫੀ ਦੇਣੀ ਚਾਹੀਦੀ ਹੈ। ਬਟ ਇੱਥੇ ਇੱਕ ਕੱਲੀ ਪਾਇਲ ਮਲਿਕ ਵੱਲੋਂ ਮਾਤਾ ਜੀ ਦਾ ਸਰੂਪ ਧਾਰਨ ਕਰਨ ਦੀ ਗੱਲ ਨਹੀਂ ਹੋ ਰਹੀ। ਮੈਂ ਬਹੁਤ ਡਿਟੇਲ ਦੇ ਵਿੱਚ ਇਸ ਕੇਸ ਨੂੰ ਦੱਸ ਸਕਦਾ ਵੀ ਉਹਦੀਆਂ ਦੋ ਵਾਈਫਸ ਹੈ। ਫਿਰ ਜਿਹੜੀ ਵੀਡੀਓ ਮੀਡੀਆ 'ਚ ਵਾਇਰਲ ਹੋਈ ਸੀ, ਉਹਦੇ 'ਚ 2 ਮਿੰਟ 4 ਸੈਕਿੰਡ ਦੇ ਉੱਪਰ ਇੱਕ ਹਨੂਮਾਨ ਜੀ ਦਾ ਵੀ ਸਰੂਪ ਧਾਰਿਆ ਗਿਆ ਅਰਮਾਨ ਵੱਲੋਂ।
Social media influencer Payal Malik ਨੂੰ ਲੈ ਕੇ ਲਗਾਤਾਰ ਵਿਵਾਦ ਖੜਾ ਹੋ ਰਿਹਾ ਹੈ, ਕਿਉਂਕਿ ਉਹਨਾਂ ਦੇ ਵੱਲੋਂ INSTAGRAM ਦੇ ਉੱਪਰ ਇੱਕ ਵੀਡੀਓ ਜਾਰੀ ਕੀਤੀ ਜਾਂਦੀ ਹੈ, ਜਿਸ ਵੀਡੀਓ ਦੇ ਵਿੱਚ ਕਾਲੀ ਮਾਤਾ ਜੀ ਦਾ ਜਿਹੜਾ ਉਹ ਰੂਪ ਧਾਰਨ ਕੀਤਾ ਜਾਂਦਾ ਤੇ ਲਗਾਤਾਰ ਹਿੰਦੂ ਜਥੇਬੰਦੀਆਂ ਦੇ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾਂਦਾ ਹੈ ਕਿ ਇਹ ਇੱਕ ਤਰ੍ਹਾਂ ਦੀ ਬੇਅਦਬੀ ਹੈ। ਹਾਲਾਂਕਿ Punjab ਸਰਕਾਰ ਦੇ ਵੱਲੋਂ ਲਗਾਤਾਰ ਬੇਅਦਬੀਆਂ ਦੇ ਉੱਪਰ ਵੀ ਕਾਨੂੰਨ ਜਿਹੜੇ ਨੇ ਉਹ ਬਣਾਏ ਗਏ ਨੇ ਤੇ ਉਹ ਕਾਨੂੰਨ ਬਹੁਤ ਸਖਤ ਦਿਖਾਈ ਦੇ ਰਹੇ। ਤੇ ਬੀਤੇ ਦਿਨਾਂ ਦੇ ਵਿੱਚ ਅਰਮਾਨ ਮਲਿਕ ਆਪਣੀ ਪਤਨੀ ਨੂੰ ਲੈ ਕੇ ਕਾਲੀ ਮਾਤਾ ਮੰਦਿਰ ਪਹੁੰਚਦੇ ਨੇ ਤੇ ਉੱਥੇ ਉਹਨਾਂ ਤੋਂ ਮਾਫੀ ਮੰਗਵਾਈ ਜਾਂਦੀ ਹੈ। ਹਾਲਾਂਕਿ ਦੋ ਗੁੱਟਾਂ ਦੇ ਵਿੱਚ ਵੀ ਇਹ ਵਿਵਾਦ ਛਿੜ ਜਾਂਦਾ ਕਿ ਮਾਫੀ ਦੇਣ ਵਾਲੇ ਕੌਣ ਹੁੰਦੇ ਹੋ, ਤੇ ਇਸ ਪੂਰੇ ਮਾਮਲੇ ਦੇ ਵਿੱਚ ਮਾਫੀ ਨੂੰ ਜਿਹੜਾ ਉਹ ਨਕਾਰਤਾ ਹੈ। ਸਾਡੇ ਨਾਲ ਇਸ ਸਮੇਂ ਐਡਵੋਕੇਟ ਦਵਿੰਦਰ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ ਕਿ ਇਸ ਪਟੀਸ਼ਨ ਦੇ ਵਿੱਚ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਤੇ ਉਹਨਾਂ ਦੇ ਉੱਪਰ ਮਾਮਲਾ ਦਰਜ ਕੀਤਾ। ਦਵਿੰਦਰ ਜੀ, ਲਗਾਤਾਰ ਮਾਫੀ ਮੰਗ ਲਿੱਤੀ ਜਾਂਦੀ ਹੈ, ਵਿਵਾਦਿਤ ਮਾਮਲਾ ਹੋਇਆ ਪਿਆ, ਕਿਉਂਕਿ ਬੇਅਦਬੀ ਤਾਂ ਬੇਅਦਬੀ ਹੀ ਗਿਣੀ ਜਾਏਗੀ। ਕਿਸ ਤਰੀਕੇ ਨਾਲ ਦੇਖਦੇ ਹੋ ਤੇ ਕੀ ਪਹਿਲਕਦਮੀ ਤੁਹਾਡੇ ਵੱਲੋਂ ਇਸ ਮਾਮਲੇ 'ਚ ਕੀਤੀ ਗਈ ਹੈ?
ਨਮਸਕਾਰ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੀਡੀਆ ਨੂੰ ਮੈਂ ਆਪਣੇ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਵਿਰੋਧ ਇਕੱਲਾ ਹਿੰਦੂ ਸੰਗਠਨਾਂ ਨੇ ਨਹੀਂ ਕੀਤਾ, ਵਿਰੋਧ ਸਿੱਖ ਸੰਗਠਨਾਂ ਨੇ ਵੀ ਕੀਤਾ। ਕੁਝ ਸਾਡੇ ਵੀਡੀਓਜ਼ ਵਾਇਰਲ ਨੇ FACEBOOK ਤੇ, INSTAGRAM ਤੇ, ਜਿਨ੍ਹਾਂ 'ਚ ਸਿੱਖ ਜਥੇਬੰਦੀਆਂ ਨੇ ਵੀ ਵਿਰੋਧ ਕੀਤਾ ਹੈ, ਕਿਉਂਕਿ ਇਹ ਕੰਟੈਂਟ ਇਹ ਹੈ ਕਿ ਇੱਕ ਬੰਦਾ, ਚਲੋ ਉਹਦੀ ਵਾਈਫ ਨੇ ਇੱਕ ਨਿਊਡਿਟੀ, ਨਗਨਤਾ ਵਾਲੇ ਵਸਤਰ ਪਾ ਕੇ ਪਵਿੱਤਰ ਮੁਕਟ ਸਿਰ ਤੇ ਰੱਖਿਆ ਸੀ, ਜਿਸ ਕਰਕੇ ਮੈਟਰ ਹਾਈਲਾਈਟ ਹੋਇਆ ਤੇ ਉਸ ਤੋਂ ਬਾਅਦ ਜਿਵੇਂ ਪਰਤ ਦਰ ਪਰਤ ਚੀਜ਼ ਖੁੱਲ੍ਹਦੀ ਗਈ, ਤਾਂ ਉਹਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਮੈਂ ਆਪਣੇ ਆਧਾਰ ਤੇ ਕੀਤੀ, ਉਹਦੇ ਵਿੱਚ ਇਹ ਵੀ ਨਜ਼ਰ ਆਇਆ ਕਿ ਇਸ ਬੰਦੇ ਦੇ ਕੰਟੈਂਟ ਦੇ ਵਿੱਚ ਤਿੰਨ ਬੀਵੀਆਂ, ਇੱਕ ਦਾ ਨਾਮ ਕ੍ਰਿਤਿਕਾ ਮਲਿਕ, ਦੂਜੀ ਦਾ ਹੈਗਾ ਪਾਇਲ ਮਲਿਕ ਤੇ ਤੀਜੀ ਜਿਹਨੂੰ ਇਹ ਵਾਈਫ ਕਹਿੰਦਾ, ਪਤਾ ਨਹੀਂ ਹੈ ਕਿ ਨਹੀਂ ਹੈ, ਬਟ ਉਹ ਵਾਈਫ ਹੀ ਕੰਸੀਡਰ ਕਰਦਾ, ਉਹਦਾ ਨਾਮ ਹੈ ਲਕਸ਼ਦੀਪ। ਹੁਣ ਇੱਕ ਹਿੰਦੂ ਮੈਰਿਜ ਐਕਟ ਹੈ, ਮੈਂ ਤੁਹਾਨੂੰ ਨਾਲ ਦਿਖਾ ਵੀ ਦਿੰਦਾ, ਉਹਦੇ ਵਿੱਚ ਆਪਣੇ ਦੇਸ਼ ਦੇ ਕਾਨੂੰਨ ਮੁਤਾਬਕ ਹਿੰਦੂ ਐਕਟ 1955 ਬਣਿਆ ਹੋਇਆ, ਜਿਸ 'ਚ section 5, section 17, section 4 and section 494 IPC, ਹੁਣ ਸੈਕਸ਼ਨ 82 BNS ਦੇ ਵਿੱਚ ਕਾਊਂਟ। ਇਹਦੇ ਦੌਰਾਨ ਕੋਈ ਵੀ ਬੰਦਾ ਇੱਕ ਵਾਈਫ ਤੋਂ ਜ਼ਿਆਦਾ ਵਾਈਫ ਨਹੀਂ ਰੱਖ ਸਕਦਾ, ਇਹ ਗੈਰ ਕਾਨੂੰਨੀ ਹੈ। ਔਰ ਉਹ ਖੁਦ ਅਸੈਪਟ ਵੀ ਕਰ ਰਿਹਾ, ਕੁਛ ਮੈਂ ਵੀਡੀਓਜ਼ ਹੁਣ ਦੇਖੀਆਂ ਨੇ ਥੋੜ੍ਹੀ ਦੇਰ ਪਹਿਲਾਂ ਕਿ ਵੀ ਹਾਂ ਮੇਰੀਆਂ ਦੋ ਵਾਈਫਸ ਹੈ, ਉਹਦੀ ਐਡਮਿਸ਼ਨ ਵੀ ਆ ਗਈ ਹੈ। ਤਾਂ ਜੋ ਮਾਨਯੋਗ ਅਦਾਲਤ ਬੈਟਰ ਸਮਝੇਗੀ, ਉਹਦੇ ਵਿੱਚ ਕਾਰਵਾਈ ਹੋਏਗੀ।
ਲਗਾਤਾਰ ਸਿਰਫ ਬੇਅਦਬੀ ਦੀ ਘਟਨਾ ਨੂੰ ਲੈ ਕੇ ਕੀਤਾ ਜਾ ਰਿਹਾ ਸੀਗਾ, ਹਿੰਦੂ ਜਥੇਬੰਦੀਆਂ ਵੱਲੋਂ ਮਾਫੀ ਮੰਗਵਾਈ ਗਈ ਹੈ, ਉਸ ਚੀਜ਼ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਕਿਉਂਕਿ ਤੁਸੀਂ ਵੀ ਉਸ ਮਾਫੀ ਲੈਣ ਵਾਲੇ ਮੌਕੇ ਦੇ ਉੱਪਰ ਮੌਜੂਦ ਸੀਗੇ ਤੇ ਉਸ ਤੋਂ ਬਾਅਦ ਦੋ ਗੁੱਟਾਂ ਵਿੱਚ ਵਿਵਾਦ ਛਿੜਦਾ ਕਿ ਮਾਫੀ ਆ ਉਹ ਨਹੀਂ ਦੇਣੀ ਬਣਦੀ, ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ ਸਰ, ਜਿੱਥੇ ਮੈਂ ਖੜਾ ਇਹ ਸਾਡੀ ਮਾਨਯੋਗ ਅਦਾਲਤ ਹੈ ਪਟਿਆਲਾ ਦੀ। ਆ ਸਾਹਮਣੇ ਹੱਥ ਕਰੋ ਤਾਂ ਸਾਹਮਣੇ ਕਾਲੀ ਮਾਤਾ ਜੀ ਦਾ ਮੰਦਿਰ ਹੈ। ਮੈਂ ਸ਼੍ਰੀ ਕਾਲੀ ਮਾਤਾ ਜੀ ਮੰਦਿਰ ਦਾ ਵੀ ਲੀਗਲ ਐਡਵਾਈਜ਼ਰ ਹਾਂ, ਹੋਰ ਵੀ ਜਥੇਬੰਦੀਆਂ ਨਾਲ ਮੇਰਾ ਐਜ਼ ਅ ਲੀਗਲ ਐਡਵਾਈਜ਼ਰ ਮੈਂ ਹੈਗਾ। Being a legal adviser of Hindu Takht and Shri Kali Mata ji Mandir, ਮੈਂ ਉੱਥੇ ਸੀ, ਮੈਂ ਵਿਰੋਧ ਵੀ ਕੀਤਾ, ਮੇਰੇ ਕੋਲੇ ਰਿਕਾਰਡ ਹੈ, ਮੈਂ ਮੈਂਸ਼ਨ ਵੀ ਕਰ ਸਕਦਾ। ਜਿਨ੍ਹਾਂ ਨੇ ਮਾਫੀ ਦਿੱਤੀ ਹੈ, ਉਹ ਵੀ ਸਾਡੇ ਹੀ ਬੰਦੇ ਆ, ਅਸੀਂ ਉਹਨਾਂ ਦਾ ਵਿਰੋਧ ਨਹੀਂ ਕਰ ਰਹੇ। ਉਹਨਾਂ ਨੇ ਜੋ ਹਿੰਦੂ ਧਰਮ ਦੀ ਮਾਨਤਾ ਨੇ ਜਾਂ ਸਿੱਖ ਧਰਮ ਦੀਆਂ ਮਾਨਤਾ ਨੇ, ਉਹਦੇ ਮੁਤਾਬਕ ਮਾਫੀ ਦੇਣਾ ਇੱਕ ਪੁੰਨ ਦਾ ਕੰਮ ਹੈ, ਵਧੀਆ ਕੀਤਾ, ਮਾਫੀ ਦੇਣੀ ਚਾਹੀਦੀ ਹੈ। ਬਟ ਇੱਥੇ ਇੱਕ ਕੱਲੀ ਪਾਇਲ ਮਲਿਕ ਵੱਲੋਂ ਮਾਤਾ ਜੀ ਦਾ ਸਰੂਪ ਧਾਰਨ ਕਰਨ ਦੀ ਗੱਲ ਨਹੀਂ ਹੋ ਰਹੀ। ਮੈਂ ਬਹੁਤ ਡਿਟੇਲ ਦੇ ਵਿੱਚ ਇਸ ਕੇਸ ਨੂੰ ਦੱਸ ਸਕਦਾ ਵੀ ਉਹਦੀਆਂ ਦੋ ਵਾਈਫਸ ਹੈ। ਫਿਰ ਜਿਹੜੀ ਵੀਡੀਓ ਮੀਡੀਆ 'ਚ ਵਾਇਰਲ ਹੋਈ ਸੀ, ਉਹਦੇ 'ਚ 2 ਮਿੰਟ 4 ਸੈਕਿੰਡ ਦੇ ਉੱਪਰ ਇੱਕ ਹਨੂੰਮਾਨ ਜੀ ਦਾ ਵੀ ਸਰੂਪ ਧਾਰਿਆ ਗਿਆ ਅਰਮਾਨ ਮਲਿਕ ਵੱਲੋਂ। ਹੋਰ ਕਈ ਕੌਨਫੀਡੈਂਸ਼ੀਅਲ ਪੁਆਇੰਟਸ ਹੈ ਜਿਹੜੇ ਮੈਂ ਦੱਸ ਸਕਦਾ, ਮੇਰੇ ਹੱਥ 'ਚ ਹੀ ਨੇ। ਤੇ ਹਾਂਜੀ, ਇੰਨੇ ਮਤਲਬ ਕਿ ਜਿੰਨੇ ਵੀ ਕ੍ਰਾਈਮ ਕੀਤੇ ਆ ਉਹਦੀ ਡਿਟੇਲਸ ਹੈ, ਔਰ ਮਾਨਯੋਗ ਸੁਪਰੀਮ ਕੋਰਟ ਦੀਆਂ ਔਰ ਹਾਈ ਕੋਰਟ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਆਫੈਂਸਿਸ 'ਚ ਜੱਜ ਸਾਹਿਬ ਇਹਨੂੰ ਹੁਣ ਮੁਜਰਮ ਕਰਾਰ ਦੇਣਗੇ। ਤੇ ਇਸ ਤੋਂ ਪਹਿਲਾਂ ਆਪਾਂ Punjab ਪੁਲਿਸ ਨੂੰ, ਡੀਜੀਪੀ ਸਾਹਿਬ ਨੂੰ ਜਿਹੜੀਆਂ ਕੰਪਲੇਂਟਸ ਦਿੱਤੀਆਂ ਸੀਗੀਆਂ, ਉਹਦਾ ਵੇਰਵਾ ਵੀ ਹੁਣ ਉਹਦੀ ਰਿਪੋਰਟ ਮੰਗਾਈ ਹੈ ਜੱਜ ਸਾਹਿਬ ਨੇ ਤੇ ਉਹ ਡਿਟੇਲਸ।
ਕਿਸ ਤਰੀਕੇ ਨਾਲ ਕੁਝ ਤਸਵੀਰਾਂ ਵੀ ਨਾਲ ਲੈ ਕੇ ਆਏ ਹੋ, ਇਹਨਾਂ ਤਸਵੀਰਾਂ ਦੇ ਵਿੱਚ ਵੀ ਸਾਫ਼ ਤੌਰ ਤੇ ਉਹਨਾਂ ਬੇਅਦਬੀਆਂ ਬਾਰੇ ਦੱਸਣਾ ਚਾਹੋਗੇ ਕਿ ਇਹਨਾਂ ਤਸਵੀਰਾਂ ਦੇ ਵਿੱਚ ਕੀ ਜ਼ਾਹਰ ਕੀ ਕਰਨਾ ਚਾਹੁੰਦੇ ਹੋ ਇਹਨਾਂ ਤਸਵੀਰਾਂ ਦੇ?
ਸਰ, ਤਸਵੀਰ ਸਭ ਤੋਂ ਪਹਿਲੀ ਜਿੱਥੋਂ ਦੀ ਇਹ ਵਿਵਾਦ ਸ਼ੁਰੂ ਹੋਇਆ, ਉਹ ਇਹ ਤਸਵੀਰ ਹੈ। ਇਹਦੇ ਵਿੱਚ ਇੱਕ ਸ਼ਾਰਟ ਡਰੈਸ ਹੈ ਔਰ ਨਿਊਡਿਟੀ ਵਾਲੇ ਕੱਪੜੇ ਹੈ ਔਰ ਹੱਥ 'ਚ ਪਵਿੱਤਰ ਮੁਕਟ ਹੈ ਕਾਲੀ ਮਾਤਾ ਜੀ ਦਾ। ਐਂਡ ਆਫਟਰ that ਉਸਨੇ ਆਹ ਵਾਲਾ ਕਾਲੀ ਮਾਤਾ ਜੀ ਦਾ ਸਵਰੂਪ ਧਾਰਿਆ ਹੈ ਨਾ। 2 ਮਿੰਟ 4 ਸੈਕਿੰਡ ਦੇ ਉੱਪਰ ਅਰਮਾਨ ਮਲਿਕ ਵੱਲੋਂ ਇਹ ਹਨੂੰਮਾਨ ਜੀ ਦਾ ਸਵਰੂਪ ਧਾਰਿਆ ਗਿਆ। ਜਦੋਂ ਇਹ ਸਾਰਾ ਕੰਮ ਹੋ ਰਿਹਾ ਸੀਗਾ, ਇਹ 6 ਬੰਦੇ ਇੱਥੇ ਇਸ ਜਿਹਦੇ ਵਿੱਚ ਕ੍ਰਿਤਿਕਾ ਮਲਿਕ ਨਜ਼ਰ ਆ ਰਹੀ ਹੈ, ਲਕਸ਼ਦੀਪ ਨਜ਼ਰ ਆ ਰਹੀ ਹੈ, ਜਿਹੜੀਆਂ ਕਿ ਦੋਨੋਂ ਇਹਦੀਆਂ ਵਾਈਫਸ ਹੈ, ਜਿਵੇਂ ਇਹ YouTube ਤੇ ਦੱਸਦਾ। ਸੈਕਿੰਡਲੀ, ਇਹਦੇ 'ਚ ਇੱਕ ਕਾਲੂ ਭਈਆ ਉਹ ਨਜ਼ਰ ਆ ਰਹੇ ਹੈ, ਜਿਹਦਾ ਨਾਮ ਕੁਲਦੀਪ ਹੈ। ਐਂਡ ਬਾਕੀ ਵੀ ਕਰਿਊ ਮੈਂਬਰਸ ਹੈ, ਜਿਵੇਂ ਇੱਥੇ ਨਜ਼ਰ ਆ ਰਿਹਾ, ਇਹਦਾ ਮੈਨੂੰ ਨਾਮ ਨਹੀਂ ਪਤਾ, ਉਹ ਪੁਲਿਸ ਇਨਵੈਸਟੀਗੇਸ਼ਨ ਕਰੇਗੀ ਤੇ ਪਤਾ ਕਰੇਗੀ। ਇਹ ਇਹਦੀ ਦੂਸਰੀ ਵਾਈਫ ਹੈ, ਇਹ ਪਾਇਲ ਮਲਿਕ ਹੈ।
ਯਾਨੀ ਕਿ ਮਾਮਲਾ ਹੁਣ ਸਿਰਫ ਜਿਹੜਾ ਪਾਇਲ ਮਲਿਕ ਦੇ ਉੱਪਰ ਹੀ ਨਹੀਂ ਰਹਿ ਗਿਆ, ਨਾਲ ਉਹਦੇ ਜੁੜਦੇ ਹੋਏ ਹੋਰ ਵੀ ਲੋਕ ਨੇ ਜਿਹੜੇ ਉਹਨਾਂ ਨੂੰ ਵੀ ਇਸ ਪੂਰੀ ਘਟਨਾ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਹੋ। ਪਟੀਸ਼ਨ ਦੇ ਵਿੱਚ ਆਖਰ ਕੀ ਦਾਇਰ ਕੀਤਾ ਗਿਆ ਤੁਹਾਡਾ?
ਮੈਂ ਦੱਸਦਾ ਸਰ, ਇਹ ਜਿਵੇਂ ਤੁਸੀਂ ਵੀ ਸਵਾਲ ਪੁੱਛਿਆ, ਮੈਂ ਤੁਹਾਨੂੰ ਇਹਦਾ ਲੀਗਲ ਭਾਸ਼ਾ 'ਚ ਜਵਾਬ ਦਿੰਦਾ। ਇਹਦਾ ਲੀਗਲ ਭਾਸ਼ਾ 'ਚ ਜਵਾਬ ਇਹ ਹੈ ਕਿ ਜੇ ਕੋਈ ਕ੍ਰਾਈਮ ਕੰਬਾਈਨਡਲੀ ਹੋਇਆ, ਸੈਕਸ਼ਨ 61 BNS ਦੇ ਵਿੱਚ group offence with shared criminal liability ਇਹ ਕਲੌਜ਼ ਹੁੰਦੀ ਹੈ ਕਿ ਜੇ ਕੋਈ ਕ੍ਰਾਈਮ ਹੋਇਆ, ਫਰਜ਼ ਕਰੋ ਕੋਈ ਵੀ ਕੰਮ ਹੋਇਆ, ਜਿਵੇਂ ਆਪਾਂ ਕੋਈ ਜ਼ਿਆਦਾ ਡਿਟੇਲ 'ਚ ਨਹੀਂ ਜਾਂਦੇ, ਇਹ ਕ੍ਰਾਈਮ ਹੋਇਆ, ਇਸ ਦੇ ਵਿੱਚ ਕਿਹਨੇ ਮੇਕਅਪ ਕੀਤਾ, ਕਿਹਨੇ ਉਹਦੀ ਹੈਲਪ ਕੀਤੀ, ਉਹਨੂੰ ਕਿਹਨੇ ਗਾਈਡ ਕੀਤਾ, ਉਹ ਸਾਰਾ ਵੀਡੀਓ 'ਚ ਵੈਸੇ ਵੀ 5 ਮਿੰਟ ਦੀ ਵੀਡੀਓ 'ਚ ਸਾਰਾ ਜਿਹੜਾ ਅਸੀਂ ਸਬੂਤ ਦਿੱਤਾ ਪੁਲਿਸ ਨੂੰ ਔਰ ਕੋਰਟ ਨੂੰ, ਉਹਦੇ 'ਚ ਕਲੀਅਰਲੀ ਸਾਫ਼ ਸਾਬਿਤ ਹੋ ਰਿਹਾ ਕਿ ਇਹ ਜੁਰਮ 'ਚ ਨਾਲ ਸ਼ਾਮਿਲ ਨੇ।
ਇਹਦਾ ਕੋਈ ਫੈਸਲਾ ਹਾਲੇ ਕੋਰਟ ਵੱਲੋਂ ਲਿੱਤਾ ਗਿਆ ਜਾਂ ਹਾਲੇ ਡੇਟ ਪਈ ਹੈ ਜਾਂ ਕਿਸ ਤਰੀਕੇ ਦਾ ਹੁਣ ਇਸ ਦੇ ਉੱਪਰ ਪੈਰਵਾਈ ਕੀਤੀ ਜਾ ਰਹੀ ਹੈ?
ਉਹਦੇ ਵਿੱਚ ਸਰ ਪੁਆਇੰਟ ਇਹ ਹੈ ਕਿ ਇਹ ਕੇਸ ਕੋਰਟ ਦੇ ਵਿੱਚ ਬਾਅਦ 'ਚੋਂ ਗਿਆ। ਪਹਿਲਾਂ ਮਾਨਯੋਗ ਡੀਜੀਪੀ Punjab ਔਰ SSP Patiala with President of India, Prime Minister of India and Home Minister ਨੂੰ ਇਹ ਈਮੇਲ ਭੇਜੀ ਗਈ ਸੀ ਮੇਰੇ ਵੱਲੋਂ, ਠੀਕ ਹੈ। ਇਹਦੇ ਵਿੱਚ ਸਾਰੇ ਸਬੂਤ, ਸਾਰਾ ਕੁਝ ਲਿਖਿਆ ਹੋਇਆ ਡਿਟੇਲ 'ਚ। ਇਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ। ਫਿਰ ਮੈਂ ਇਹ ਰਜਿਸਟਰਡ ਪੋਸਟ ਆਪਣੇ ਵੱਲੋਂ ਐਸਐਸਪੀ ਪਟਿਆਲਾ ਨੂੰ ਕੀਤੀ, ਡੀਜੀਪੀ Punjab ਨੂੰ ਵੀ ਇਸ ਬਾਰੇ ਪਤਾ ਹੈ। ਇਹ ਸਾਰੇ ਅਫਸਰ ਕਾਬਲ ਨੇ। ਚਲੋ ਪੁਲਿਸ ਨੂੰ ਇਨਵੈਸਟੀਗੇਸ਼ਨ 'ਚ ਟਾਈਮ ਲੱਗਦਾ ਹੈ, ਨੋ ਡਾਊਟ, ਬਟ ਉਸ ਤੋਂ ਬਾਅਦ ਫਿਰ ਅਸੀਂ ਕੋਰਟ ਦੇ ਵਿੱਚ ਜਾ ਕੇ ਸਾਰੇ ਸਬੂਤ ਰੱਖੇ ਤੇ ਜੇ ਜੱਜ ਸਾਹਿਬ ਨੇ ਸਾਰੇ ਸਾਡੇ ਸਬੂਤ ਦੇਖਣ ਤੋਂ ਬਾਅਦ ਸਾਰੀ ਸਾਡੀ ਪਟੀਸ਼ਨ ਨੂੰ ਵੈਰੀਫਾਈ ਕਰਕੇ ਇਹਨਾਂ ਨੂੰ, ਪੁਲਿਸ ਨੂੰ ਇੱਕ ਨੋਟਿਸ ਕੀਤਾ ਹੈ ਵੀ ਤੁਸੀਂ ਇਹਦੇ 'ਚ ਸਟੇਟਸ ਰਿਪੋਰਟ ਕਹਿੰਦੇ ਆ, ਵੀ ਤੁਸੀਂ ਦੱਸੋ ਹੁਣ ਤੱਕ ਕੀ ਕੀਤਾ।
ਲੱਗਦਾ ਵੀ ਇਸ ਜਾਂਚ ਦੇ ਵਿੱਚ ਕੋਈ ਰਿਪਲਾਈ ਤੁਹਾਨੂੰ ਆਇਆ ਹੈ Punjab ਪੁਲਿਸ ਦੇ ਵੱਲੋਂ, ਐਸਐਸਪੀ ਪਟਿਆਲਾ ਵੱਲੋਂ ਕੋਈ ਰਿਪਲਾਈ, ਕਿ ਕਿਸ ਤਰੀਕੇ ਦੀ ਛਾਨਬੀਨ ਕੀਤੀ ਜਾ ਰਹੀ ਹੈ? ਕੀ ਅੱਗੇ ਮਾਮਲਾ ਇਹਨਾਂ ਦੇ ਉੱਪਰ ਦਰਜ ਕੀਤਾ ਜਾਏਗਾ ਜਾਂ ਮਾਮਲਾ ਦਰਜ ਕਰਨ ਨੂੰ ਲੈ ਕੇ ਤੁਹਾਡੀ ਕੀ ਮੰਗ ਹੈ?
ਦੇਖੋ ਸਰ, ਮੈਂ ਤਾਂ ਜੋ ਕ੍ਰਾਈਮਸ ਹੋਏ ਆ, ਉਹ ਸਭ ਤੋਂ ਪਹਿਲਾਂ ਇੱਕ ਪ੍ਰੋਵੀਜ਼ਨ ਆਫ ਲਾ ਹੁੰਦਾ ਕਿ ਸਭ ਤੋਂ ਪਹਿਲਾਂ ਆਪਣੇ ਤੁਸੀਂ ਐਸਐਸਪੀ ਸਾਹਿਬ ਨੂੰ ਜਾਂ ਪੁਲਿਸ ਨੂੰ ਇੰਟੀਮੇਟ ਕਰੋ, ਆਫਟਰ that magistrate ਵਾਲਾ ਆਉਂਦਾ ਹੈ ਸਟੇਜ, ਠੀਕ ਹੈ। ਤਾਂ stage by stage as per law ਮੈਂ ਉਹ ਪ੍ਰੋਵੀਜ਼ਨ ਦੇ ਮੁਤਾਬਕ ਸਾਰਾ ਸਬੂਤ, ਸਾਰੀ ਕੰਪਲੇਂਟਸ ਕੀਤੀਆਂ ਨੇ। ਉਹ ਮੈਂ ਤੁਹਾਨੂੰ ਦਿਖਾ ਵੀ ਰਿਹਾ, ਮੇਰੇ ਕੋਲ ਸਬੂਤ ਮੇਰੇ ਹੱਥ 'ਚ ਹੀ ਨੇ, ਠੀਕ ਹੈ। ਤੇ ਆ ਰਿਹਾ ਦਾ ਸਰਟੀਫਿਕੇਟ ਹੈ, ਇਹਨੂੰ ਸੈਕਸ਼ਨ 63(4) ਦਾ ਸਰਟੀਫਿਕੇਟ ਕਹਿੰਦੇ ਆ। ਇਹ ਸਾਰਾ ਕੋਰਟ ਦੇ ਵਿੱਚ ਦਿੱਤਾ ਗਿਆ ਹੈ।
ਕੀ ਕਹਿਣਾ ਚਾਹੋਗੇ ਹੁਣ ਜਿਸ ਹਿਸਾਬ ਦੇ ਨਾਲ ਹਿੰਦੂ ਜਥੇਬੰਦੀਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਤਾਂ ਮਾਫੀ ਮੰਗਵਾਉਣ ਨੂੰ ਤਿਆਰ ਸੀਗੇ ਕਿ ਮਾਮਲਾ ਇੱਥੇ ਦੇ ਇੱਥੇ ਨਿਪਟ ਜਾਏਗਾ। ਲੱਗਦਾ ਵੀ ਅਗਰ ਇਸ ਤਰੀਕੇ ਦੇ ਨਾਲ ਅਗਰ ਮਾਫੀ ਦੇ ਦਿੱਤੀ ਜਾਵੇ ਤਾਂ ਕੁਝ ਪਰਿਵਾਰ ਨੇ ਜਿਹੜੇ ਹਿੰਦੂ, ਉਹਨਾਂ ਦੇ ਜਿਹੜੇ ਮਨ ਨੂੰ ਸ਼ਾਂਤੀ ਨਹੀਂ ਮਿਲਦੀ। ਜਿਵੇਂ ਤੁਸੀਂ ਵੀ ਹੋ ਕਿ ਚਾਹੁੰਦੇ ਹੋ ਕਿ ਬੈਕਗ੍ਰਾਉਂਡ ਪੂਰੀ ਖੰਗਾਲੀ ਜਾਵੇ, ਕਿ ਸਿਰਫ ਇਸੇ ਬੇਅਦਬੀ ਦਾ ਮਾਮਲਾ ਨਹੀਂ ਹੈ, ਹੋਰ ਵੀ ਬਹੁਤ ਕੁਝ ਹੈ।
ਸਰ, ਮੇਰੀ ਮੰਗ ਇਹ ਹੈ, ਇੱਕ ਬੰਦਾ ਤਿੰਨ ਜਨਾਨੀਆਂ ਤੇ ਨਿਊਡਿਟੀ ਵਾਲੇ, ਨਿਊਡਿਟੀ ਦਾ ਮਤਲਬ ਅਸ਼ਲੀਲ video, Snapchat, YouTube, Facebook, Twitter ਹੈ ਆਦਿ ਸੋਸ਼ਲ ਮੀਡੀਆ ਪਲੇਟਫਾਰਮ ਤੇ ਪਰੋਸ ਰਿਹਾ। ਤੁਹਾਡੀ ਵੀ ਘਰੇ ਮਾਵਾਂ ਭੈਣਾਂ ਨੇ, ਮੇਰੇ ਘਰੇ ਵੀ ਮਾਵਾਂ ਭੈਣਾਂ ਨੇ, ਹੈ ਨਾ, ਬੱਚੇ ਵੀ ਨੇ ਸਾਡੇ। ਆਪਾਂ ਲੋਕ ਕੰਮ ਤੇ ਨਿਕਲ ਜਾਂਦੇ ਹਾਂ, ਕੋਰਟ 'ਚ ਆ ਜਾਂਦਾ ਮੈਂ, ਤੁਸੀਂ ਕੰਮ ਤੇ ਹੁੰਦੇ ਹੋ, ਉਹ ਬੱਚੇ ਹੱਥ 'ਚ ਵੀਡੀਓ ਲੈ ਕੇ ਦੇਖ ਰਹੇ ਨੇ ਸਾਰਾ ਦਿਨ। ਉਹਦੇ ਵਿੱਚ ਉਹਨਾਂ ਦੇ ਦਿਮਾਗ ਦੇ ਉੱਪਰ ਕੀ ਗਲਤ ਅਸਰ ਪੈਂਦਾ ਹੈ, ਸੁਸਾਇਟੀ ਨੂੰ ਕੀ ਗਲਤ ਮੈਸੇਜ ਆ ਰਿਹਾ ਔਰ ਕੀ ਕੀ ਉਸ ਚੀਜ਼ਾਂ ਤੋਂ। ਕੱਲਾ ਅਰਮਾਨ ਮਲਿਕ ਦੀ ਨਹੀਂ ਗੱਲ ਕਰਦੇ ਇੱਥੇ, ਗੱਲ ਕਰਦੇ ਹਾਂ ਸਾਈਬਰ ਕ੍ਰਾਈਮ ਦੀ ਡਿਊਟੀ ਹੈ ਕਿ ਐਸੇ ਕੰਟੈਂਟ ਸਾਰੇ ਵਾਚ ਕਰਨ ਤੇ ਉਹਨਾਂ ਨੂੰ ਡਿਲੀਟ ਕਰਵਾਉਣ ਔਰ ਉਹਨਾਂ ਦੇ ਪਰਚਾ ਦਰਜ ਕਰਨ, ਕਿਉਂਕਿ ਯੂਟਿਊਬਰਸ ਨੇ ਤਾਂ ਆਪਣੇ ਪੈਸੇ ਕਮਾਉਣੇ ਆ ਤੇ ਕਲਚਰ ਤਾਂ ਦੇਸ਼ ਦਾ ਖਰਾਬ ਹੋ ਰਿਹਾ, ਸਾਡੇ Punjab ਦਾ ਸੱਭਿਆਚਾਰ ਖਰਾਬ ਹੋ ਰਿਹਾ। ਹੁਣ ਇੱਕ ਥੋੜ੍ਹੇ ਦਿਨਾਂ ਪਹਿਲਾਂ ਤੁਹਾਨੂੰ ਪਤਾ ਹੋਏਗਾ ਇੱਕ ਕਪਲ ਫੋਰਨ ਚਲਾ ਗਿਆ, ਉਹਦੇ ਵਿੱਚ ਵੀ ਇਹੀ ਆਪਣੇ Punjab ਵੱਲੋਂ ਹੀ ਉਹਨੂੰ ਗਲਤ ਕਿਹਾ ਸੀ ਨਾ ਵੀ ਇਹੋ ਜਿਹੇ ਮਤਲਬ ਤੂੰ ਗਲਤ ਪਰੋਸ ਰਿਹਾ FACEBOOK ਤੇ ਜਾਂ ਸੋਸ਼ਲ ਮੀਡੀਆ ਤੇ। ਤਾਂ ਇਹ ਵੀ ਸੇਮ ਉਹੀ ਕੇਸ ਹੈ। ਬਸ ਮੇਰਾ ਤਰੀਕਾ ਹੈ ਕਿ ਮੈਂ ਕੋਰਟ ਦੇ ਵਿੱਚ ਆ ਗਿਆ, ਪਹਿਲਾਂ ਮੈਂ ਐਸਐਸਪੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਤੇ ਉਸ ਤੋਂ ਬਾਅਦ ਮੈਂ ਡੀਜੀਪੀ ਸਾਹਿਬ ਨੂੰ ਦਿੱਤੀ, ਫਿਰ ਆਫਟਰ that ਮੈਂ ਕੋਰਟ 'ਚ ਆਇਆ।
ਸਵਾਲ ਜ਼ਰੂਰ ਖੜਾ ਹੋ ਰਿਹਾ ਹੈ ਕਿ ਇਹ ਮਾਮਲਾ ਜਦੋਂ ਬੇਅਦਬੀ ਦੀ ਘਟਨਾ ਹੁੰਦੀ ਹੈ, ਜਦੋਂ ਮਾਫੀਨਾਮੇ ਲਈ ਇਹਨਾਂ ਨੂੰ ਬੁਲਾਇਆ ਜਾਂਦਾ, ਉਸ ਤੋਂ ਬਾਅਦ ਜਿਹੜਾ ਸਾਰਾ ਖੜਾ ਹੁੰਦਾ, ਤੁਹਾਡੇ ਵੱਲੋਂ ਵੀ ਸਟੈਪ ਉਸ ਤੋਂ ਬਾਅਦ ਚੱਕਿਆ ਜਾਂਦਾ। ਹਾਲਾਂਕਿ ਵੀਡੀਓਜ਼ ਇਨਫਲੂਐਂਸਰ ਨੇ ਕਾਫੀ ਸਮੇਂ ਤੋਂ ਜਿਹੜੇ ਨੇ ਇਹ ਸੋਸ਼ਲ ਮੀਡੀਆ ਦੇ ਉੱਪਰ ਜਿਹੜੇ ਨੇ ਉਹ ਕੀਤੇ ਜਾ ਰਹੇ, ਉਹਨਾਂ ਵੱਲੋਂ ਵੀਡੀਓਜ਼ ਪਾਈਆਂ ਜਾ ਰਹੀਆਂ। ਇਸ ਤੋਂ ਪਹਿਲਾਂ ਨਹੀਂ ਕਦੀ ਮਾਮਲੇ ਦੇ ਉੱਪਰ ਕਦੀ ਚੱਕਿਆ ਗਿਆ?
ਸਰ, ਮਾਫੀ ਮੰਗਣ ਤੋਂ ਪਹਿਲਾਂ ਕੰਪਲੇਂਟਸ ਹੋਈਆਂ ਨੇ, ਮੇਰੇ ਇਕੱਲੇ ਵੱਲੋਂ ਨਹੀਂ ਹੋਈਆਂ, Punjab ਦੀਆਂ ਕਈ ਜਥੇਬੰਦੀਆਂ ਨੇ। ਮਾਫੀ ਕਦੋਂ ਮੰਗਣ ਆਉਂਦਾ ਬੰਦਾ, ਪਹਿਲਾਂ ਇਹ ਦੱਸੋ? ਉਹਨੂੰ ਕੋਈ ਸੁਪਨਾ ਆਇਆ ਵੀ ਜਾ ਕੇ ਮੈਂ ਮਾਫੀ ਮੰਗ ਲਾਂ? ਜੇ ਉਹਦੀਆਂ ਕੰਪਲੇਂਟਸ ਹੋਈਆਂ ਵੱਖ-ਵੱਖ ਜ਼ਿਲ੍ਹਿਆਂ 'ਚ ਤਾਂ ਹੀ ਉਹ ਮਾਫੀ ਮੰਗਣ ਆਏ ਨਾ। ਤਾਂ ਉਸੇ ਤਰ੍ਹਾਂ ਕੰਪਲੇਂਟਸ ਪਹਿਲਾਂ ਹੋਈਆਂ ਨੇ, ਆਫਟਰ that ਉਹਨਾਂ ਨੇ ਮਾਫੀ ਮੰਗੀ।
ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ INSTAGRAM ਤੇ ਸੋਸ਼ਲ ਮੀਡੀਆ ਦੇ ਉੱਪਰ ਇਨਫਲੂਐਂਸਰ ਨੇ ਪਾਇਲ ਮਲਿਕ ਤੇ ਉਹਨਾਂ ਦੇ ਹਸਬੈਂਡ ਦੇ ਉੱਪਰ ਜਿਹੜਾ ਉਹ ਹੁਣ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਇੱਕ ਪਾਸੋਂ ਹਿੰਦੂ ਜਥੇਬੰਦੀਆਂ ਦੇ ਵੱਲੋਂ ਕਾਲੀ ਮਾਤਾ ਮੰਦਿਰ ਦੇ ਵਿੱਚ ਉਹਨਾਂ ਨੂੰ ਨਤਮਸਤਕ ਕਰਵਾਇਆ ਗਿਆ, ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ ਕਿ ਤੁਸੀਂ ਇੱਥੇ ਸੇਵਾ ਕਰਨੀ ਹੈ ਤੇ ਉਹਨਾਂ ਨੂੰ ਮਾਫੀਨਾਮਾ ਦਿੱਤਾ ਗਿਆ, ਕਿ ਦੂਜੇ ਪਾਸੇ ਇਹਨਾਂ ਦੇ ਵਿੱਚ ਆਪਸੀ ਟਕਰਾਵ ਕੇ ਮਾਫੀਨਾਮਾ ਕਿਵੇਂ ਦਿੱਤਾ ਜਾ ਸਕਦਾ। ਇਸ ਤੋਂ ਇਲਾਵਾ ਐਡਵੋਕੇਟ ਦਵਿੰਦਰ ਨੇ ਜਾਣਕਾਰੀ ਦਿੱਤੀ ਕਿ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਉੱਪਰ ਕਈ ਕ੍ਰਿਮੀਨਲ ਮਾਮਲੇ ਵੀ ਜਿਹੜੇ ਦਰਜ ਨੇ। ਉਸ ਤੋਂ ਇਲਾਵਾ ਜਿਹੜੇ ਇਹਨਾਂ ਨੇ ਜਿਹੜੀਆਂ ਤਿੰਨ ਜਿਹੜੇ ਪਤਨੀਆਂ ਰੱਖੀਆਂ ਹੋਈਆਂ ਨੇ, ਉਹ ਵੀ ਜਿਹੜੇ ਹਿੰਦੂ ਐਕਟ ਨੂੰ ਲੈ ਕੇ ਉਹਨਾਂ ਦੇ ਉੱਪਰ ਵੀ ਸਵਾਲ ਖੜੇ ਹੋਣ। ਉਸ ਤਮਾਮ ਇਹਨਾਂ ਮਾਮਲਿਆਂ ਨੂੰ ਲੈ ਕੇ ਕੋਰਟ ਦੇ ਵਿੱਚ ਪਟੀਸ਼ਨ ਜਿਹੜੀ ਦਾਇਰ ਕੀਤੀ ਗਈ ਹੈ ਤੇ ਇਹਨਾਂ ਦੇ ਵਿੱਚ ਐਸਪੀ ਪਟਿਆਲਾ ਤੇ ਹੋਰ ਉੱਚ ਅਧਿਕਾਰੀਆਂ ਨੂੰ ਵੀ ਜਿਹੜਾ ਕਿ ਉਹ ਸਮਨ ਕੀਤੇ ਗਏ ਨੇ ਕਿ ਇਹਨਾਂ ਦੇ ਉੱਪਰ ਤੁਸੀਂ ਕੀ ਜਿਹੜੀ ਕਿ ਜਾਂਚ ਕੀਤੀ ਹੈ, ਉਹਨਾਂ ਦੀ ਜਿਹੜੀ ਸੁਣਵਾਈ ਕੀਤੀ ਜਾਵੇ। ਸੋ ਲਗਾਤਾਰ ਇਹ ਮਾਮਲਾ ਜਿਹੜਾ ਹੁਣ ਭਖਦਾ ਦਿਖਾਈ ਦੇ ਰਿਹਾ ਕਿ ਗਹਿਰਾਈ ਦੇ ਨਾਲ ਇਸ ਦੇ ਉੱਪਰ ਜਾਂਚ ਦੀ ਮੰਗ ਕੀਤੀ ਗਈ ਹੈ, ਉਹਨਾਂ ਦੇ ਉੱਪਰ ਬਣਦੀ ਕਾਰਵਾਈ ਦੀ ਮੰਗ ਕੀਤੀ ਗਈ ਹੈ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰੀਕੇ ਦੇ ਜਿਹੜੇ ਸੋਸ਼ਲ ਮੀਡੀਆ ਇਨਫਲੂਐਂਸਰ ਨੇ ਉਹਨਾਂ ਨੂੰ ਇਹ ਖੁੱਲ੍ਹ ਨਾ ਮਿਲ ਸਕੇ ਕਿ ਕੋਈ ਵੀ ਕੰਟੈਂਟ ਜਿਹੜਾ ਉਹ ਭਾਵੇਂ ਉਹ ਅਸ਼ਲੀਲ ਹੈ, ਭਾਵੇਂ ਉਹ ਪਰਿਵਾਰਕ ਹੈ, ਕੋਈ ਵੀ ਫਾਲਤੂ ਜਾਂ ਨਜਾਇਜ਼ ਕੰਟੈਂਟ ਜਿਹੜਾ ਉਹ ਅਪਲੋਡ ਕਰਨ ਤੋਂ ਪਹਿਲਾਂ ਅਗਲੇ 100 ਵਾਰੀ ਸੋਚਣ। ਸੋ ਬਿਲਕੁਲ ਲਗਾਤਾਰ ਜਿੱਥੇ ਸਰਕਾਰ ਕਦਮ ਚੁੱਕਦੀ ਦਿਖਾਈ ਦੇ ਰਹੀ ਹੈ, ਉੱਥੇ ਐਡਵੋਕੇਟ ਦਵਿੰਦਰ ਵਰਗੇ ਲੋਕ ਨੇ ਉਹ ਵੀ ਕਿਤੇ ਨਾ ਕਿਤੇ ਹੁਣ ਸਮਾਜ ਨੂੰ ਸੁਧਾਰਨ ਦੇ ਲਈ ਕੁਝ ਕਦਮ ਚੁੱਕਦੇ ਦਿਖਾਈ ਦੇ ਰਹੇ ਨੇ ਤੇ ਇਹਨਾਂ ਦੇ ਉੱਪਰ ਬਣਦੀ ਕਾਰਵਾਈ ਦੀ ਪੁਖਤਾ ਮੰਗ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰਨ ਠੁਕਰਾਲ, Rozana Spokesman, ਪਟਿਆਲਾ।